ਮਨ ਦੀ ਸ਼ਕਤੀ ਦੀ ਤਾਕਤ, ਇਹ ਤੁਹਾਡੇ ਨਾਲ ਕਹਾਣੀ ਸਾਂਝੀ ਕਰਾਂਗੇ ਤਾਂ ਕਿ ਤੁਹਾਡੀ ਜ਼ਿੰਦਗੀ ਬਦਲ ਜਾਵੇ। ਇੱਕ ਸਮਾਂ ਸੀ, ਪਿੰਡ ਦੇ ਵਿੱਚ ਅਮਰਜੀਤ ਨਾਮ ਦਾ ਇੱਕ ਜਵਾਨ ਰਹਿੰਦਾ ਸੀ। ਉਹ ਬਹੁਤ ਹੀ ਹੁਸ਼ਿਆਰ ਸੀ, ਪਰ ਉਹ ਹਮੇਸ਼ਾ ਨਿਰਾਸ਼ ਰਹਿੰਦਾ ਸੀ। ਜਦੋਂ ਵੀ ਉਹ ਕੋਈ ਕੰਮ ਸ਼ੁਰੂ ਕਰਨ ਲੱਗਦਾ ਤਾਂ ਪਹਿਲਾਂ ਹੀ ਸੋਚ ਲੈਂਦਾ, ਮੇਰੇ ਤੋਂ ਇਹ ਨਹੀਂ ਹੋਣਾ, ਮੈਂ ਜ਼ਰੂਰ ਫੇਲ ਹੋ ਜਾਵਾਂਗਾ। ਉਸਨੇ ਹਮੇਸ਼ਾ ਨਕਾਰਾਤਮਕ ਸੋਚ ਕਾਰਨ ਉਹ ਆਪਣੇ ਕੰਮਾਂ ਦੇ ਵਿੱਚ ਸੱਚਮੁੱਚ ਹੀ ਫੇਲ ਹੋ ਜਾਂਦਾ ਸੀ। ਉਸੇ ਪਿੰਡ ਦੇ ਵਿੱਚ ਇੱਕ ਬੁੱਢਾ ਗਿਆਨੀ ਬਾਬਾ ਰਹਿੰਦਾ ਸੀ। ਇੱਕ ਦਿਨ ਅਮਰਜੀਤ ਦੁਖੀ ਹੋ ਕੇ ਬਾਬੇ ਦੇ ਕੋਲ ਗਿਆ ਅਤੇ ਕਿਹਾ, ਬਾਬਾ ਜੀ, ਮੇਰੀ ਕਿਸਮਤ ਹੀ ਖਰਾਬ ਹੈ। ਮੈਂ ਜੋ ਵੀ ਕਰਦਾ ਹਾਂ, ਉਸ ਵਿੱਚ ਅਸਫਲ ਹੋ ਜਾਂਦਾ ਹਾਂ। ਬਾਬੇ ਨੇ ਮੁਸਕਰਾ ਕੇ ਜਵਾਬ ਦਿੱਤਾ, ਤੇਰੀ ਕਿਸਮਤ ਖਰਾਬ ਨਹੀਂ ਹੈ ਅਮਰਜੀਤ, ਤੇਰੀ ਸੋਚ ਖਰਾਬ ਹੈ। ਜਿਸ ਤਰ੍ਹਾਂ ਦਾ ਬੀਜ ਤੂੰ ਆਪਣੇ ਮਨ ਦੇ ਵਿੱਚ ਬੀਜਦਾ ਹੈ, ਉਹੀ ਫਲ ਤੈਨੂੰ ਮਿਲਦਾ ਹੈ। ਫਿਰ ਬਾਬੇ ਨੇ ਉਸਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਈ। ਇੱਕ ਵਾਰ ਦੀ ਗੱਲ ਹੈ, ਯਾਤਰੀ ਜੰਗਲ ਦੇ ਵਿੱਚ ਲੰਘ ਰਿਹਾ ਸੀ। ਉਹ ਬਹੁਤ ਹੀ ਥੱਕਿਆ ਹੋਇਆ ਸੀ ਅਤੇ ਇੱਕ ਕਲਪ ਰੁੱਖ, ਇੱਛਾਵਾਂ ਪੂਰੀਆਂ ਕਰਨ ਵਾਲਾ ਰੁੱਖ ਦੇ ਹੇਠਾਂ ਬੈਠ ਗਿਆ। ਉਸਨੇ ਸੋਚਿਆ, ਕਾਸ਼ ਮੈਨੂੰ ਪੀਣ ਦੇ ਲਈ ਥੋੜ੍ਹਾ ਠੰਡਾ ਪਾਣੀ ਮਿਲ ਜਾਵੇ। ਉਹ ਸੋਚਦੇ ਹੀ ਇੱਕ ਪਾਣੀ ਦਾ ਭਰਿਆ ਘੜਾ ਉੱਥੇ ਆ ਗਿਆ। ਯਾਤਰੀ ਹੈਰਾਨ ਹੋਇਆ ਅਤੇ ਪਾਣੀ ਪੀ ਕੇ ਆਪਣੀ ਪਿਆਸ ਬੁਝਾਈ। ਫਿਰ ਉਸਨੇ ਸੋਚਿਆ, ਜੇਕਰ ਹੁਣ ਖਾਣ ਨੂੰ ਕੁਝ ਮਿਲ ਜਾਵੇ ਤਾਂ ਤਾਂ ਗੱਲ ਹੀ ਬਣ ਜਾਊਗੀ। ਉਹ ਤੁਰੰਤ ਸੁਆਦੀ ਭੋਜਨ ਨਾਲ ਭਰੀ ਥਾਲ ਪ੍ਰਗਟ ਹੋ ਗਈ। ਉਸਨੇ ਭਰ ਪੇਟ ਖਾਣਾ ਖਾਧਾ ਅਤੇ ਫਿਰ ਸੋਚਣ ਲੱਗਾ, ਇਹ ਸਭ ਕਿਵੇਂ ਹੋ ਰਿਹਾ ਹੈ? ਜ਼ਰੂਰ ਕੋਈ ਭੂਤ ਮੇਰੇ ਨਾਲ ਮਜ਼ਾਕ ਕਰ ਰਿਹਾ ਹੈ, ਜੋ ਮੈਨੂੰ ਮਾਰਨਾ ਚਾਹੁੰਦਾ ਹੈ। ਇਹ ਸੋਚਦੇ ਹੀ ਇੱਕ ਡਰਾਉਣ ਵਾਲਾ ਭੂਤ ਉੱਥੇ ਪ੍ਰਗਟ ਹੋ ਗਿਆ। ਯਾਤਰੀ ਪੂਰੀ ਤਰ੍ਹਾਂ ਨਾਲ ਡਰ ਗਿਆ ਅਤੇ ਆਖਰੀ ਵਾਰ ਸੋਚਿਆ, ਹੇ ਰੱਬਾ, ਹੁਣ ਤਾਂ ਇਹ ਭੂਤ ਮੈਨੂੰ ਜ਼ਰੂਰ ਖਾ ਜਾਵੇਗਾ। ਅਤੇ ਉਸ ਦੀ ਸੋਚ ਨੇ ਭੂਤ ਨੇ ਉਸਨੂੰ ਖਾ ਲਿਆ। ਬਾਬੇ ਨੇ ਕਹਾਣੀ ਖ਼ਤਮ ਕੀਤੀ ਅਤੇ ਅਮਰਜੀਤ ਵੱਲ ਦੇਖਿਆ। "ਅਮਰਜੀਤ, ਇਹ ਕਲਪ ਰੁੱਖ ਤੇਰਾ ਮਨ ਹੈ। ਜਦੋਂ ਤੂੰ ਸੋਚਿਆ ਮੈਂ ਫੇਲ੍ਹ ਹੋ ਜਾਵਾਂਗਾ, ਤਾਂ ਤੇਰੇ ਮਨ ਨੇ ਉਹੀ ਹਕੀਕਤ ਬਣਾ ਦਿੱਤੀ। ਤੂੰ ਆਪਣੀਆਂ ਨਿਰਾਸ਼ਾ ਵਾਲੀਆਂ ਸੋਚਾਂ ਦੇ ਨਾਲ ਆਪਣੇ ਆਪ ਨੂੰ ਮਾਰ ਰਿਹਾ ਹੈਂ।" ਬਾਬੇ ਦੀ ਗੱਲ ਅਮਰਜੀਤ ਨੂੰ ਚੰਗੀ ਲੱਗੀ। ਉਸ ਦਿਨ ਤੋਂ ਉਸਨੇ ਆਪਣੀ ਸੋਚ ਬਦਲਣ ਦਾ ਫੈਸਲਾ ਕੀਤਾ। ਜਦ ਵੀ ਕੋਈ ਨਕਾਰਾਤਮਕ ਵਿਚਾਰ ਆਉਂਦਾ ਹੈ, ਉਹ ਉਸਨੂੰ ਝਟਕਾ ਕਹਿੰਦਾ ਹੈ, "ਮਨ ਇਹ ਕਰ ਸਕਦਾ ਹੈ," ਅਤੇ ਚੰਗੀ ਸੋਚ ਦੇ ਨਤੀਜੇ ਦੀ ਕਲਪਨਾ ਕਰਦਾ ਹੈ, ਤਾਂ ਹੌਲੀ-ਹੌਲੀ ਉਸਦੇ ਕੰਮਾਂ ਦੇ ਨਤੀਜੇ ਬਦਲਣ ਲੱਗਦੇ ਹਨ। ਉਸਦੀ ਚੰਗੀ ਸੋਚ ਨੇ ਉਸਨੂੰ ਹੋਰ ਮਿਹਨਤ ਕਰਨ ਦੀ ਪ੍ਰੇਰਣਾ ਦਿੱਤੀ ਅਤੇ ਉਹ ਜਲਦ ਹੀ ਉਸ ਪਿੰਡ ਦਾ ਸਫਲ ਅਤੇ ਖੁਸ਼ਹਾਲ ਇਨਸਾਨ ਬਣ ਗਿਆ। ਸਿੱਖਿਆ ਸਾਡੀ ਸੋਚ ਦੀ। ਇਹ ਕਹਾਣੀ ਸਾਨੂੰ ਇਹ ਸਿੱਖਿਆ ਦਿੰਦੀ ਹੈ ਕਿ ਸਾਡੀ ਸੋਚ ਹੀ ਸਾਡੀ ਜ਼ਿੰਦਗੀ ਨੂੰ ਬਣਾਉਂਦੀ ਹੈ ਜਾਂ ਵਿਗਾੜਦੀ ਹੈ। ਚੰਗੀ ਸੋਚ ਰੱਖੋ, ਤੁਸੀਂ ਜ਼ਰੂਰ ਆਪਣੀ ਜ਼ਿੰਦਗੀ ਬਦਲ ਸਕਦੇ ਹੋ। ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਹੋਵੇ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।